ਮਤਲਬ ਜਿਹੜਾ ਕੰਪਲੀਸ਼ਨ ਵੱਲ ਵੱਧ ਰਿਹਾ ਹੈ। ਔਰ ਅਸੀਂ ਇਹਨਾਂ ਦਾ ਬੜਾ ਜ਼ਰੂਰੀ ਜਿਹੜਾ ਪੜਾਅ ਸੀਗਾ, ਜਿਹਦੇ ਵਿੱਚੋਂ ਬਲੌਕਸ ਜਿਹੜੇ ਹੈਗੇ ਆ ਫਾਈਨਲੀ ਅੰਦਰ ਫਿੱਟ ਹੋ ਰਹੇ।
ਰਾਓ ਜੀ। ਮੈਡਮ, ਇਹ ਦੁਬਾਰਾ ਦੱਸ ਦਿਓ ਜੀ ਸਾਰੇ ਹੁਣ ਕੀ ਗੱਲ ਬਾਰੇ ਸ਼ੁਰੂ ਤੋਂ ਕਹਿੰਦੇ ਕਰ ਦਿੰਦੇ ਆ।
ਖੜ ਜਾ, ਖੜ ਜਾ ਯਾਰ, ਐ ਨਹੀਂ ਚੱਲ ਰਿਹਾ, 2 ਮਿੰਟ ਵਿੱਚ ਨਾ ਕਰਿਆ ਕਰੋ ਯਾਰ।
ਹਾਂਜੀ, ਸ਼ੁਰੂ ਤੋਂ ਦੱਸ ਦਿਓ ਜੀ।
ਹਾਂ,
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਸਾਡੇ ਅੰਬਾਲਾ ਡਿਵੀਜ਼ਨ ਦੇ ADEN ਸਾਹਿਬ ਰੇਲਵੇ ਦੇ, ਉਹ ਵੀ ਇੱਥੇ ਪਹੁੰਚੇ ਨੇ, ਗਰਗ ਸਾਹਿਬ।
ਪਹਿਲਾਂ ਆਇਆ ਕਰੋ ਯਾਰ ਤੁਸੀਂ ਪਿੱਛੇ ਗਾ ਕੇ ਨਾ।
ਤੇ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਰੇਲਵੇ ਅੰਡਰ ਬ੍ਰਿਜ ਦਾ ਜਿਹੜਾ ਕੰਮ ਹੈ, ਉਹ ਆਪਣੇ ਫਾਈਨਲ ਜਿਹੜਾ ਕੰਪਲੀਸ਼ਨ ਦਾ ਪੜਾਅ ਹੈ, ਉਸ ਵੱਲ ਵੱਧ ਰਿਹਾ ਹੈ। ਅੱਜ ਬਲੌਕਸ ਨੂੰ ਜਿਹੜਾ ਹੈਗਾ ਉਹ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਪੋਜੀਸ਼ਨਿੰਗ ਜਿਹੜੀ ਹੈ, ਉਹਦਾ ਕੰਮ ਚੱਲ ਰਿਹਾ ਹੈ। ਸਾਡਾ ਇੱਥੇ ਪਹੁੰਚਣ ਦਾ ਕਾਰਨ ਹੈ ਕਿ ਇੱਕ ਤਾਂ ਸਾਡੇ ਰੇਲਵੇ ਦੇ ਸੀਨੀਅਰ ਅਧਿਕਾਰੀ ਇੱਥੇ ਆਏ ਨੇ ਔਰ ਦੂਸਰਾ ਅਸੀਂ ਅੱਜ ਇਸ ਸਾਈਟ ਤੇ ਆ ਕੇ ਧੰਨਵਾਦ ਕਰਨਾ ਚਾਹੁੰਦੇ ਹਾਂ ਰੇਲਵੇ ਮਿਨਿਸਟਰੀ ਦਾ, ਸਾਡੇ ਵੱਡੇ ਭਰਾ ਰਵਨੀਤ ਸਿੰਘ ਬਿੱਟੂ ਜੀ ਦਾ ਔਰ ਸਾਰੀ ਹੀ ਜਿਹੜੀ ਯੂਨੀਅਨ ਗਵਰਨਮੈਂਟ ਹੈ, ਪ੍ਰਧਾਨ ਮੰਤਰੀ ਜੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਇਹ ਜਿਹੜਾ ਪ੍ਰੋਜੈਕਟ ਸੁਨਾਮ ਨੂੰ ਦਿੱਤਾ ਹੈ। ਰੇਲਵੇ ਵੱਲੋਂ ਇਹ ਪ੍ਰੋਜੈਕਟ ਇੱਥੇ ਜਿਹੜਾ ਹੈਗਾ ਉਹ ਕੰਪਲੀਟ ਕੀਤਾ ਜਾ ਰਿਹਾ ਹੈ। ਇੱਕ ਇੱਕ ਪੈਸਾ ਇਹਦੇ ਵਿੱਚ ਕੇਂਦਰ ਦੀ ਸਰਕਾਰ ਦਾ ਲੱਗਿਆ ਹੈ ਔਰ ਮੈਂ ਧੰਨਵਾਦੀ ਹਾਂ ਸਾਡੇ ਸੀਨੀਅਰ ਅਧਿਕਾਰੀਆਂ ਦੀ ਵੀ ਜਿਹੜੇ ਇੱਥੇ ਪਹੁੰਚੇ ਨੇ ਔਰ ਟਾਈਮ ਟੂ ਟਾਈਮ ਇੱਥੇ ਜਿਹੜਾ ਹੋ ਰਿਹਾ ਕੰਮ ਹੈ, ਉਸ ਨੂੰ ਇਹ ਸੁਪਰਵਾਈਜ਼ ਕਰ ਰਹੇ ਨੇ, ਦੇਖ ਰਹੇ ਨੇ। ਸੋ ਇਹਦੀ ਜਿਹੜੀ ਬ੍ਰੇਕਡਾਊਨ ਹੈ, ਉਹ ਹਰਮਨ ਜੀ ਤੁਹਾਨੂੰ ਸਾਰੀ ਦੱਸਣਗੇ ਕਿ ਇੱਥੇ ਕਿੰਨੀ ਕਿੰਨੀ ਲਾਗਤ ਹੋਈ ਹੈ ਔਰ ਕਿਸ ਤਰੀਕੇ ਨਾਲ ਇਹ ਸਾਰਾ ਕੰਮ ਜਿਹੜਾ ਹੈਗਾ ਉਹ ਅੱਗੇ ਵਧ ਰਿਹਾ ਹੈ।
ਹਰਮਨ ਜੀ, ਇਹ ਕਹਿੰਦੇ ਨੇ ਪੰਜਾਬ ਸਰਕਾਰ ਦਾ ਵੀ ਕੁਝ ਲੱਗਿਆ ਜੀ ਇਹਦੇ ਵਿੱਚ।
ਹਾਂਜੀ
ਅਧਿਕਾਰੀ ਨਾਲ ਖੜੇ ਨੇ ਜੀ। ਇਹ ਡੀਕੇ ਗਰਗ ਸਾਹਿਬ ਨੇ, ਐਡੀਸ਼ਨਲ ਆਪਣੇ ਡਿਵੀਜ਼ਨਲ ਇੰਜੀਨੀਅਰ ਨੇ ਡੀਕੇ ਗਰਗ ਸਾਹਿਬ, ਜਿਨ੍ਹਾਂ ਦੀ ਦੇਖ ਰੇਖ ਥੱਲੇ ਕੰਮ ਹੋ ਰਿਹਾ। ਇਹ ਟੋਟਲ ਪ੍ਰੋਜੈਕਟ 8.25 ਕਰੋੜ ਸਰ, 8.25 ਕਰੋੜ ਰੁਪਏ ਦਾ ਟੋਟਲ ਪ੍ਰੋਜੈਕਟ ਹੈ, ਜਿਹਦੇ ਵਿੱਚ ਜਿਹੜਾ ਉਹ ਨਾਲਾ ਵੀ ਕੱਢਿਆ ਆਪਾਂ ਇੰਦਰਾ ਬਸਤੀ ਵਾਲਾ,
ਬਾਈਫਰਕੇਟ ਕੀਤਾ ਉਹ ਇੱਥੋਂ।
ਉੱਪਰੋਂ ਦੀ ਘੁਮਾ ਕੇ ਲਿਆਂਦਾ ਜਿਹੜਾ ਨਾਲਾ ਵੀ, ਉਹ ਪ੍ਰੋਬਲਮ ਜਿਹੜੀ ਇੰਦਰਾ ਬਸਤੀ ਦੀ ਹੱਲ ਕੀਤੀ ਹੈ, ਉਹ ਵੀ ਰੇਲਵੇਜ਼ ਨੇ ਕੀਤੀ ਹੈ। ਇੱਕ ਸਿੰਗਲ ਨਵਾਂ ਪੈਸਾ ਪੰਜਾਬ ਸਰਕਾਰ ਦਾ ਇਹਦੇ ਵਿੱਚ ਨਹੀਂ ਹੈਗਾ। ਹਜੇ ਇਹਦੇ ਵੀ ਪੈਸੇ ਉਡੀਕਦੇ ਨੇ ਜੀ। ਆਹ ਲਾਈਨਾਂ ਪਰਾਂ ਕਰਨੀਆਂ, ਇਧਰੋਂ ਕੰਮ ਸ਼ੁਰੂ ਹੋ ਗਿਆ। ਦੇਖੋ ਇੱਧਰ ਮਾਰੋ ਖੰਭਿਆਂ ਤੇ ਲਾਈਨ, ਇਹ ਜਿਹੜੇ ਖੰਭੇ ਵਿੱਚ ਆਉਂਦੇ ਆ, ਇਹਨਾਂ ਦੇ ਵੀ ਹਜੇ ਪੈਸੇ ਰਹਿੰਦੇ ਆ। ਉਹ ਵੀ ਹਜੇ ਸਾਡੀ ਤਾਂ ਬੇਨਤੀ ਹੈ ਪੰਜਾਬ ਸਰਕਾਰ ਨੂੰ, ਜਿਹੜੇ ਤੁਹਾਡੇ ਡੋਮੇਨ ਚ ਆਉਂਦਾ, ਜਿਹੜਾ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ, ਘੱਟੋ ਘੱਟ ਉਹ ਪੈਸੇ ਰਿਲੀਜ਼ ਕਰਕੇ ਇਕੱਲੇ ਖੰਭੇ ਪਰਾਂ ਕਰਾ ਦਿਓ। ਬਾਕੀ ਟੋਟਲ ਕੰਮ ਮੋਦੀ ਜੀ ਦੀ ਸਰਕਾਰ, ਕੇਂਦਰ ਦੀ ਸਰਕਾਰ, ਰਵਨੀਤ ਬਿੱਟੂ ਜੀ ਦੇ ਥੱਲੇ ਉਹਨਾਂ ਨੇ ਪੂਰਾ ਕੰਮ ਕੰਪਲੀਟ ਕਰ ਦੇਣਾ। ਦੁਬਾਰਾ ਦੱਸ ਰਿਹਾ ਜੀ, ਇਹਦੇ 'ਚ 8.25 ਕਰੋੜ ਦਾ 8.25 ਕਰੋੜ ਰੁਪਇਆ ਕੇਂਦਰ ਦੀ ਮੋਦੀ ਸਰਕਾਰ ਨੇ ਭੇਜਿਆ ਹੋਇਆ। ਇੱਕ ਸਿੰਗਲ ਨਵਾਂ ਪੈਸਾ ਪੰਜਾਬ ਸਰਕਾਰ ਦਾ ਨਹੀਂ ਹੈਗਾ। ਕਈ ਪ੍ਰੋਜੈਕਟ ਹੁੰਦੇ ਆ, ਤੁਸੀਂ ਇਹ ਸਵਾਲ ਪੁੱਛਿਆ, ਕਈ ਪ੍ਰੋਜੈਕਟ ਹੁੰਦੇ ਆ ਜਿਹਦੇ 'ਚ ਸਟੇਟ ਦਾ ਤੇ ਕੇਂਦਰ ਦਾ 50-50 ਹੁੰਦਾ। ਇਹ ਉਹ ਪ੍ਰੋਜੈਕਟ ਨਹੀਂ ਹੈਗਾ। ਇਹ ਟੋਟਲ ਸੁਨਾਮ ਊਧਮ ਸਿੰਘ ਵਾਲਾ ਨੂੰ ਜਿਹੜੀ ਦੇਣ ਹੈ, ਉਹ ਕੇਂਦਰ ਦੀ ਮੋਦੀ ਸਰਕਾਰ ਦੀ, ਭਾਜਪਾ ਦੀ, ਬੀਜੇਪੀ ਦੀ ਸਰਕਾਰ ਦੀ ਦੇਣ ਹੈ ਜੀ ਟੋਟਲ।
ਇਹ ਤੁਸੀਂ
ਸੋ ਜੇ ਕੋਈ ਕਲੇਮ ਕਰ ਰਿਹਾ ਤੇ ਮੈਂ ਉਸ ਤੇ ਅੱਜ ਜਿਹੜਾ ਹੈਗਾ ਪੂਰਾ ਫੁੱਲ ਸਟਾਪ ਲਗਾਉਣਾ ਚਾਹੂੰਗੀ। ਇੱਕ ਜਿਵੇਂ ਹਰਮਨ ਜੀ ਨੇ ਕਿਹਾ, ਇੱਕ ਨਵਾਂ ਪੈਸਾ ਇਹਦੇ ਵਿੱਚ ਪੰਜਾਬ ਸਰਕਾਰ ਦਾ ਨਹੀਂ ਲੱਗਾ। ਈਵਨ ਜਿਹੜੇ ਕੰਮ ਪੰਜਾਬ ਸਰਕਾਰ ਦੇ ਬਣਦੇ ਸੀ, ਉਹ ਵੀ ਉਹਨਾਂ ਨੇ ਨਹੀਂ ਕੀਤੇ ਤੇ ਰੇਲਵੇ ਨੂੰ ਹੀ ਉਹਦੇ ਪੈਸੇ ਭਰ ਕੇ ਉਹ ਕੰਮ ਵੀ ਸਿਰੇ ਰੇਲਵੇ ਨੇ ਚੜਾਏ।
ਇਹਦੇ 'ਚ ਮੇਰੀ ਬੇਨਤੀ ਆ ਉਹਨਾਂ ਨੂੰ, ਉਹਨਾਂ ਦੇ ਡੋਮੇਨ 'ਚ ਬਹੁਤ ਕੁਝ ਆਉਂਦਾ। ਜਿਹੜੇ ਉਹਦੇ ਮਾੜਾ ਮੋਟਾ ਗੇੜੇ ਗੂੜੇ ਕੱਢਦੇ ਫਿਰਦੇ, ਉਹਨਾਂ ਨੂੰ ਕਿਹਾ ਉਹ ਇੰਨੀਆਂ ਚੀਜ਼ਾਂ ਹੋ ਰਹੀਆਂ, ਉਹ ਚੈੱਕ ਕਰ ਲੈਣ ਕਿਰਪਾ ਕਰਕੇ ਜਿਹਦੇ 'ਚ ਪੰਜਾਬ ਸਰਕਾਰ ਦੇ ਪੈਸੇ ਲੱਗੇ ਹੋਣ। ਇਹਦੇ 'ਚ ਤਾਂ ਟੋਟਲ ਪੈਸਾ ਜਿਵੇਂ ਤੁਹਾਨੂੰ ਦੱਸਿਆ ਮੋਦੀ ਸਰਕਾਰ ਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਟੂਰਿਜ਼ਮ ਵਾਲੇ ਕੰਮ 'ਚ, ਸ਼ਹੀਦ ਊਧਮ ਸਿੰਘ ਜੀ ਦੇ ਮੈਮੋਰੀਅਲ ਵਾਲੇ ਕੰਮ 'ਚ ਪੰਜਾਬ ਸਰਕਾਰ ਨੇ ਪ੍ਰਪੋਜ਼ਲ ਭੇਜਣਾ, ਪੈਸੇ ਸਾਰੇ ਕੇਂਦਰ ਸਰਕਾਰ ਨੇ ਭੇਜਣੇ ਆ, ਘੱਟੋ ਘੱਟ ਕੱਲਾ ਪ੍ਰਪੋਜ਼ਲ ਭੇਜ ਦੇਣ।
ਉਹ ਭੇਜ
ਠੀਕ ਹੈ ਜੀ, ਉਹਦੇ ਗੇੜੇ ਗੂੜੇ ਮਾਰਨ। ਅਸੀਂ 10 ਚਿੱਠੀਆਂ ਲਿਖ ਚੁੱਕੇ ਹਾਂ ਉੱਪਰ ਵੀ, ਉੱਪਰਲੀ ਚਿੱਠੀ ਪ੍ਰੈਸ ਨੂੰ ਵੀ ਅਸੀਂ ਦੇਤੀ ਹੈ। ਠੀਕ ਹੈ, ਜਿਹੜੀ ਉਹਨਾਂ ਨੇ ਲਿਖੀ ਹੈ, ਮਹਿਕਮੇ ਨੂੰ ਵੀ ਲਿਖੀ ਤੇ ਦਮਨ ਜੀ ਨੂੰ ਵੀ ਲਿਖੀ। ਹਜੇ ਵੀ ਅਮਨ ਜੀ ਨੇ ਕਿਹਾ ਸੀ ਹਾਲਾਂਕਿ ਪ੍ਰੈਸ 'ਚ ਵੀ ਉਹ ਚਲਿਆ ਜਾਊ ਪ੍ਰਪੋਜ਼ਲ, ਉਹ ਗਿਆ ਨਹੀਂ। ਅਮਨ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਉਹ ਪ੍ਰਪੋਜ਼ਲ ਭਜਵਾ ਦਿੱਤਾ ਜਾਏ ਤੇ ਅਸੀਂ ਕੋਈ ਹਿੰਮਤ ਕਰਕੇ ਉੱਥੇ ਸ਼ੇਖਾਵਤ ਸਾਹਿਬ ਨੂੰ ਕਹਿ ਕੇ ਪੈਸੇ ਲੈ ਲਈਏ। ਤੇ ਅਸੀਂ ਧੰਨਵਾਦ ਕਰਦੇ ਹਾਂ ਡੀਕੇ ਗਰਗ ਸਾਹਿਬ ਦਾ।
ਗਰਗ ਸਾਹਿਬ, ਕੀ ਕਹਿਣਾ ਚਾਹੋਗੇ ਪ੍ਰੋਜੈਕਟ
हाँ जी, सारा मिनिस्टर साहब ने बता दिया।
नहीं, आप भी बताओ ना जी।
ਕਾਸਟ ਦੱਸ ਦਿਓ ਜੀ, ਕਾਸਟ।
कॉस्ट अप्रोक्सीमेट 8, 8.25 करोड़ की कॉस्ट आएगी।
ਕਦ ਤੱਕ ਮਤਲਬ ਇਹਨੂੰ ਪੂਰਾ ਕਰਨ ਦਾ ਟਾਰਗੇਟ ਹੈ ਜੀ?
ये नेक्स्ट 3, 3.5 महीने में पूरा हो जाएगा।
ਨੈਕਸਟ।
ਸਰ, ਕਿੰਨੇ ਪਰਸੈਂਟ ਪੂਰਾ ਹੋ ਚੁੱਕਿਆ ਜੀ ਇਹ ਹੁਣ ਤੱਕ?
अभी जो है लगभग बॉक्स बन चुके हैं जी, लगभग जो है 40% कंप्लीट हो चुके हैं। मेन काम जो है रेलवे का मेन काम हो चुका है, अप्रोचेज रहती हैं, ये तारा वगैरह हटेंगे तो उसके बाद ये अप्रोच बन जाएगा।
ਕਦੋਂ ਤੱਕ ਹੋ ਜਾਏਗਾ ਜੀ ਪੂਰਾ? ਕਦੋਂ ਤੱਕ ਹੋ ਜਾਏਗਾ?
3.5, 4 महीने लग
ਗਰਗ ਸਾਹਿਬ, ਇਹ ਜਿਹੜਾ ਪੈਸਾ ਹੈ, ਇਹ ਮਤਲਬ ਪੰਜਾਬ ਸਰਕਾਰ ਵੱਲੋਂ ਕੋਈ ਕੰਮ ਕੀਤਾ ਜਾ ਰਿਹਾ ਉਰੇ ਹੁਣ?
नहीं, इस बारे मेरे नॉलेज नहीं है कोई, ये सारे डिटेल है।
ਸਰ, ਅੰਬਾਲੇ ਤੋਂ ਬਾਅਦ ਸਭ ਤੋਂ ਜ਼ਿਆਦਾ ਟ੍ਰੈਫਿਕ ਵਾਲੀ ਲਾਈਨ ਬਣ ਗਈ, ਇਹਦੀ ਡਬਲ ਦੀ ਪ੍ਰਪੋਜ਼ਲ ਹੈ ਕੋਈ?
अभी मेरी नॉलेज नहीं है।
ਚਲੋ ਜੀ।
Thank you.
ਆਹ ਦੇਖ ਸਕਦੇ ਹੋ ਜੀ, ਇੱਥੇ ਆਏ ਹੈਗੇ। ਇਹ ਫਿਰ ਮੈਡਮ, ਇਹਦਾ ਉਦਘਾਟਨ ਵੀ ਜਦੋਂ ਬਣ ਗਿਆ, ਫਿਰ ਬੀਜੇਪੀ ਸਰਕਾਰ ਕਰੇਗੀ ਜਾਂ ਫਿਰ?
ਨਹੀਂ, ਬਿਲਕੁਲ।
ਪੈਸੇ ਹੁੰਦੇ ਉਹੀ ਕਰਦਾ।
ਮੇਰੀ ਗੱਲ ਸੁਣੋ, ਸਰ ਨੇ ਕਿਹਾ, ਮੈਂ ਤੁਹਾਨੂੰ ਕਹਿੰਦੀ ਆ, ਮੈਂ ਤੁਹਾਡੇ ਚੈਨਲ ਤੇ ਲਾਈਵ ਕਹਿ ਰਹੀ ਆ ਕਿ ਇੱਕ ਵੀ ਪੈਸੇ ਦੀ ਇਹ ਕੋਈ ਡਾਕੂਮੈਂਟੇਸ਼ਨ ਜਾਂ ਪ੍ਰੂਫ ਦੇ ਦੇਣ ਤਾਂ ਅਸੀਂ ਮੰਨ ਜਾਂਗੇ। ਇਹਦੇ ਵਿੱਚ ਇੱਕ ਨਵਾਂ ਪੈਸਾ ਇਹਨਾਂ ਦਾ ਨਹੀਂ ਲੱਗਾ। ਠੀਕ ਹੈ, ਅਫਸਰਾਂ ਦੀ ਆਪਣੀਆਂ ਕੁਝ ਲਿਮਿਟੇਸ਼ਨਸ ਹੁੰਦੀਆਂ, ਬਟ ਮੈਂ ਦੱਸ ਰਹੀ ਹਾਂ ਐਂਡ ਬੜੇ ਰਿਸਪੌਂਸਿਬਲੀ ਇਹ ਗੱਲ ਕਹਿ ਰਹੀ ਹਾਂ ਕਿ ਇੱਕ ਵੀ ਨਵਾਂ ਪੈਸਾ ਇਹਦੇ ਵਿੱਚ ਪੰਜਾਬ ਸਰਕਾਰ ਦਾ ਨਹੀਂ ਲੱਗਾ। ਸੋ ਇਹਦੇ ਤੋਂ ਅੰਡਰਸਟੂਡ ਹੈ ਕਿ ਜਿਹੜਾ ਪ੍ਰੋਜੈਕਟ ਹੈ, ਜਿਹੜੀ ਸਰਕਾਰ ਦਾ ਪ੍ਰੋਜੈਕਟ ਹੈ, ਉਹੀ ਸਰਕਾਰ ਇਸ ਦਾ ਉਦਘਾਟਨ ਵੀ ਕਰੇਗੀ। ਹਾਂ, ਅਸੀਂ because we believe in respecting, giving due regard, ਹਾਂ, ਬੀਇੰਗ ਅ ਲੋਕਲ ਰਿਪਰੈਜ਼ੈਂਟੇਟਿਵ ਉਹਨਾਂ ਨੂੰ ਨਿਯੋਤਾ ਜ਼ਰੂਰ ਦਿੱਤਾ ਜਾਊਗਾ, ਬਟ ਉਦਘਾਟਨ 100 ਪੈਸੇ ਕੇਂਦਰ ਦੀ ਸਰਕਾਰ ਦਾ।
ਵਾਹ, ਠੀਕ ਹੈ ਜੀ। ਆ ਜੀ ਹੁਣ ਐਲਾਨ ਕਰਤਾ ਜੀ ਉਦਘਾਟਨ ਬਾਜਵਾ ਜਿਹਨੇ ਕਹਿੰਦੇ ਜੀ ਬੀਜੇਪੀ ਸਰਕਾਰ ਨੇ ਕਰਨਾ। ਆਹ ਦੇਖੋ ਜੀ।
ਆਹ ਚੱਲ ਰਹੀ ਹੈ ਜੀ ਮਸ਼ੀਨਾਂ, ਜਿਹੜੇ ਬਾਕਸ ਨੇ ਉਹ ਅੰਦਰ ਆ ਗਏ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਜੀ ਕੰਮ। ਇਹ ਬਾਕਸ ਆ ਗਏ ਜੀ ਇੱਧਰ, ਲਾਈਨ ਪਰ ਹੋ ਗਏ। ਧੰਨਵਾਦ ਜੀ।